ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਉਹਨਾਂ ਗੁੰਡਾ ਅਨਸਰਾਂ ਦੀ ਗੱਲ ਕਰਨੀ ਹੈ ਜਿਹੜੇ ਧਾਰਮਿਕ ਅਸਥਾਨਾਂ ਨੂੰ ਬੰਬ ਨਾਲ ਉਡਾਉਣ ਦੀਆਂ ਗੱਲਾਂ ਕਰਦੇ ਨੇ। ਮੈਂ Gurpatwant Pannu ਤੇ ਵੀਡੀਓ ਪਾਈ ਸੀ, ਉਹਨੇ Hindu Mandir ਨੂੰ ਉਡਾਉਣ ਦੀ ਗੱਲ ਕੀਤੀ ਸੀ ਤੇ ਉਹਦੇ ਨਾਲ ਹੀ ਅੱਜ ਮੈਂ ਕੁਝ ਵੀਡੀਓ ਦੇਖੀਆਂ ਜਿਹੜੇ ਹਿੰਦੂ ਸਮਾਜ ਦੇ ਲੋਕ ਵੀ ਕਹਿੰਦੇ ਅਸੀਂ ਗੁਰਦੁਆਰੇ ਨੂੰ ਬੰਬ ਦੇ ਨਾਲ ਉਡਾ ਦਿਆਂਗੇ। ਬੜਾ ਕੁਝ ਹੋ ਰਿਹਾ ਇੱਥੇ। ਕੁਝ ਮੁਸਲਮਾਨ ਭਰਾ ਨੇ ਜਿਹੜੇ ਪਾਕਿਸਤਾਨ ਦੇ ਵਿੱਚ ਬੈਠੇ ਗੱਲਾਂ ਕਰਦੇ ਆ ਕਿ ਅਸੀਂ ਗੁਰਦੁਆਰੇ ਨੂੰ ਬੰਬ ਦੇ ਨਾਲ ਉਡਾ ਦਿਆਂਗੇ। ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਤੁਹਾਡੀਆਂ ਨਿੱਜੀ ਰੰਜਿਸ਼ਾਂ ਨੇ, ਤੁਹਾਡੀਆਂ ਲੜਾਈਆਂ ਨੇ, ਤੁਹਾਡੇ ਝਗੜੇ ਨੇ, ਤੁਸੀਂ ਜਿਹਨੂੰ ਮਰਜ਼ੀ ਚਾਹੋ ਮਾਰੋ, ਵੱਢ ਕਰੋ, ਪਰ ਧਾਰਮਿਕ ਸਥਾਨਾਂ ਦੀ ਜਿਹੜੀ ਤੁਸੀਂ ਗੱਲਬਾਤ ਕਰਦੇ ਹੋ ਨਾ, ਇਹ ਬਹੁਤ ਘਟੀਆ ਹਰਕਤ, ਗੰਦੀਆਂ ਕਰਤੂਤਾਂ ਨੇ ਤੁਹਾਡੀਆਂ। ਮੇਰਾ ਕਿਸੇ ਵੀ ਮਜ਼ਹਬ ਦੇ ਨਾਲ ਕੋਈ ਵੈਰ ਵਿਰੋਧ ਨਹੀਂ, ਮੰਨਣਾ ਨਾ ਮੰਨਣਾ ਇਹ ਮਨੁੱਖ ਦੀ ਆਪਣੀ ਫਿਤਰਤ ਹੁੰਦੀ ਹੈ, ਪਰ ਮੇਰੀ ਜ਼ਮੀਰ ਇਹ ਨਹੀਂ ਕਹਿੰਦੀ ਕਿ ਕਿਸੇ ਧਾਰਮਿਕ ਸਥਾਨ ਨੂੰ ਨੀਵਾਂ ਝੁਕਾਇਆ ਜਾਵੇ, ਉਹਦੇ ਪ੍ਰਤੀ ਘਟੀਆ ਸ਼ਬਦਾਵਲੀ ਹੋਵੇ, ਕਦੇ ਨਹੀਂ ਇਹ ਹੁੰਦਾ। ਪਰ ਜਦੋਂ ਕੁਝ ਗੁੰਡਾ ਅਨਸਰ ਇਹ ਗੱਲਾਂ ਕਰਦੇ ਨੇ ਕਿ ਅਸੀਂ ਕਿਸੇ ਗੁਰਦੁਆਰੇ ਨੂੰ ਬੰਬ ਦੇ ਨਾਲ ਉਡਾ ਦਿਆਂ, ਕਿਸੇ ਮੰਦਰ ਨੂੰ ਬੰਬ ਦੇ ਨਾਲ ਉਡਾ ਦਿਆਂ, ਕਿਸੇ ਮਸਜਿਦ ਨੂੰ ਜਾਂ ਕਿਸੇ ਚਰਚ ਨੂੰ ਬੰਬ ਨਾਲ ਉਡਾ ਦਿਆਂਗੇ, ਉਦੋਂ ਇਹ ਉਹ ਲੋਕ ਨੇ ਜਿਹੜੇ ਧਾਰਮਿਕ ਤਾਂ ਬਹੁਤ ਦੂਰ ਦੀ ਗੱਲ ਹੈ, ਉਹ ਇਨਸਾਨ ਅਖਵਾਉਣ ਦੇ ਵੀ ਹੱਕਦਾਰ ਨੇ। ਸਭ ਤੋਂ ਪਹਿਲਾਂ ਇੱਥੇ ਇਨਸਾਨ ਪੈਦਾ ਹੋਇਆ, ਮਨੁੱਖਾ ਜਨਮ ਜਿਹੜਾ ਹੈ ਉਹ ਇਨਸਾਨੀ ਮਨੁੱਖੀ ਜਨਮ ਜਿਹੜਾ ਹੈ ਬਹੁਤ ਅਕਲਮੰਦ ਜੂਨ ਉਹਨੂੰ ਕਿਹਾ ਜਾਂਦਾ। ਪਰ ਜਦੋਂ ਮਨੁੱਖੀ ਜਾਮੇ ਦੇ ਵਿੱਚ ਇਹੋ ਜਿਹੀਆਂ ਕਰਤੂਤਾਂ ਅਸੀਂ ਕਰਦੇ ਹਾਂ, ਉਦੋਂ ਸਾਨੂੰ ਮਨੁੱਖ ਕਹਿੰਦਿਆਂ ਨੂੰ ਵੀ ਸ਼ਰਮ ਆਉਂਦੀ ਹੈ। ਮੈਂ ਹਾਲਾਂਕਿ Gurpatwant Pannu ਜਿਹੜਾ ਹੈ ਅਮਰੀਕਾ ਵਿੱਚ ਬੈਠਾ ਹੈ, ਉਹਦੇ ਤੇ ਵੀਡੀਓ ਪਾਈ ਸੀ, ਬੜੇ ਲੋਕਾਂ ਨੇ ਗਾਲੀ ਗਲੋਚ ਕੀਤਾ, ਬੜੇ ਲੋਕਾਂ ਨੇ ਧਮਕੀਆਂ ਦਿੱਤੀਆਂ। ਉਸ ਪਾਸੇ ਤਾਂ ਮੈਂ ਜਾਂਦਾ ਹੀ ਨਹੀਂ ਹੁੰਦਾ, ਜੋ ਮਰਜ਼ੀ ਕਰੋ। ਭਾਵੇਂ ਇਹ ਗੱਲ Gurpatwant Pannu ਕਹਿੰਦਾ ਕਿ ਅਸੀਂ ਮੰਦਰ ਨੂੰ ਬੰਬ ਨਾਲ ਉਡਾ ਦਿਆਂਗੇ, ਭਾਵੇਂ ਕੋਈ ਹਿੰਦੂ ਕਹਿੰਦਾ, ਭਾਵੇਂ ਕੋਈ ਮੁਸਲਮ ਕਹਿੰਦਾ, ਭਾਵੇਂ ਕੋਈ ਈਸਾਈ ਕਹਿੰਦਾ, ਉਹ ਸਾਡੀ ਜੁੱਤੀ ਦੇ ਯਾਰ ਨੇ।
ਜੁੱਤੀ ਦੀ ਨੋਕ ਤੇ ਅਸੀਂ ਇਹਨਾਂ ਲੋਕਾਂ ਨੂੰ ਲੈਂਦੇ ਹਾਂ। ਜਦੋਂ ਤੁਸੀਂ ਭਾਰਤ ਦੀ ਆਜ਼ਾਦੀ ਦੀ ਗੱਲ ਕਰਦੇ ਹੋ ਜਾਂ ਭਾਰਤ ਗੁਲਾਮ ਕਿਵੇਂ ਹੋਇਆ ਇਹ ਗੱਲ ਕਰਦੇ ਹੋ, ਉਦੋਂ ਜਿਹੜੇ ਸਾਡੇ ਝਗੜੇ ਸੀ, ਫਸਾਦ ਜਿਹੜੇ ਸੀ, ਉਹ ਧਰਮਾਂ ਦੇ ਨਾਂ ਤੇ ਪਏ, ਧਾਰਮਿਕ ਸਥਾਨਾਂ ਦੇ ਨਾਂ ਤੇ ਪਏ। ਤੇ ਇਹ ਬਰਬਾਦੀ ਇੰਨੀ ਕੁ ਹੋਈ, ਹਿੰਦੁਸਤਾਨ ਉਹਨਾਂ ਲੀਹਾਂ ਤੇ ਹਲੇ ਤੱਕ ਆ ਨਹੀਂ ਸਕਿਆ। ਉਹਦਾ ਖਮਿਆਜਾ ਸਾਨੂੰ ਹਲੇ ਤੱਕ ਭੁਗਤਣਾ ਪੈ ਰਿਹਾ। ਮੈਂ ਬੇਨਤੀ ਤਾਂ ਕੀਤੀ ਹੈ, ਬਹੁਤ ਲੋਕ ਨੇ ਜਿਨ੍ਹਾਂ ਦੀਆਂ ਫੇਕ ਆਈਡੀਆਂ ਬਣੀਆਂ ਹੋਈਆਂ, ਪਤਾ ਨਹੀਂ ਕਿੰਨੇ ਕਿੰਨੇ ਨੰਬਰਾਂ ਤੋਂ ਬਾਰ-ਬਾਰ ਨੰਬਰ ਬਦਲ ਕੇ ਫੋਨ ਕਰਦੇ ਨੇ। ਉਹਨਾਂ ਸਾਰਿਆਂ ਨੂੰ ਬੇਨਤੀ ਹੈ, ਤੁਸੀਂ ਜੇ ਕਿਸੇ ਨਾਲ ਬੈਰ ਵਿਰੋਧ ਰੱਖਦੇ ਹੋ, ਰੱਖੋ, ਅਸੀਂ ਕੀ ਲੈਣਾ, ਉਹਦਾ ਖਮਿਆਜਾ ਤੁਹਾਨੂੰ ਭੁਗਤਣਾ ਪੈਣਾ। ਜੇ ਕਿਸੇ ਮਨੁੱਖ ਨੂੰ ਮਾਰੋਗੇ, ਕਿਸੇ ਦਾ ਕਤਲ ਕਰੋਗੇ, ਉਹਦੀ ਸਜ਼ਾ ਤੁਹਾਨੂੰ ਮਿਲਣੀ ਹੈ। ਪਰ ਧਾਰਮਿਕ ਸਥਾਨਾਂ ਨੂੰ ਸੰਨ ਵਿਚਾਲੇ ਐਵੇਂ ਨਾ ਘੜੀਸਿਆ ਕਰੋ, ਐਵੇਂ ਨਾ ਧਾਰਮਿਕ ਸਥਾਨਾਂ ਤੇ ਟੀਕਾ ਟਿੱਪਣੀ ਕਰਿਆ ਕਰੋ। ਖਾਸ ਕਰਕੇ ਜਿਹੜੇ ਅਮਰੀਕਾ ਦੇ ਵਿੱਚ Khalistani ਬੈਠੇ ਆ, ਇਹ ਜ਼ਿਆਦਾ ਛਿੰਗਣੀਆਂ ਉਹੀ ਛੇੜਦੇ ਆ। ਹਿੰਦੂ ਕਮਿਊਨਿਟੀ ਦਾ ਵਿਰੋਧ ਕਰਨਾ, ਈਸਾਈ ਕਮਿਊਨਿਟੀ ਦਾ ਵਿਰੋਧ ਕਰਨਾ, ਇਹ ਜ਼ਿਆਦਾ ਤੌਰ ਤੇ ਉੱਥੋਂ ਹੀ ਗੱਲਬਾਤ ਚੱਲਦੀ ਹੈ। ਪਰ ਲਾਹਨਤ ਹੈ ਉਹਨਾਂ ਸਾਰਿਆਂ ਨੂੰ ਜਿਹੜੇ ਧਾਰਮਿਕ ਅਸਥਾਨ ਬਾਰੇ ਗਲਤ ਸ਼ਬਦਾਵਲੀ ਵਰਤਦੇ ਆ। ਨਹੀਂ ਮੰਨਣਾ ਨਾ ਮੰਨੋ। ਮੈਂ ਖੁਦ ਜਿਹੜੇ ਸਾਡੇ ਸਿੱਖ ਧਰਮ ਦੇ ਅਸਥਾਨ ਨੇ, ਉਹਨਾਂ ਨੂੰ ਬਹੁਤੀ ਤਰਜੀਹ ਨਹੀਂ ਦਿੰਦਾ। ਜਿਵੇਂ ਸਰੋਵਰਾਂ ਦੀ ਗੱਲ ਕੀਤੀ ਜਾਂਦੀ ਹੈ ਜਾਂ ਮੂਰਤੀ ਪੂਜਾ ਦੀ ਗੱਲ ਕੀਤੀ ਜਾਂਦੀ ਹੈ, ਜਿਹੜਾ ਪਖੰਡਵਾਦ ਹੈ ਸਾਡੀ ਕੌਮ ਵਿੱਚ, ਮੈਂ ਸ਼ਰੇਆਮ ਕਹਿੰਦਾ ਅਸੀਂ ਨਹੀਂ ਮੰਨਦੇ। ਅਸੀਂ ਕੇਵਲ ਗੁਰਬਾਣੀ ਦੇ ਸਿਧਾਂਤ ਨੂੰ ਮੰਨਦੇ ਹਾਂ। ਪਰ ਜਦੋਂ ਤੁਸੀਂ ਕਿਸੇ ਧਾਰਮਿਕ ਸਥਾਨ ਨੂੰ ਢਾਉਣ ਦੀ ਗੱਲ ਕਰਦੇ ਹੋ, ਮਲੀਆਮੇਟ ਕਰਨ ਦੀ ਗੱਲ ਕਰਦੇ ਹੋ, ਉਦੋਂ ਇਹ ਗੱਲਾਂ ਬਰਦਾਸ਼ਤ ਹੁੰਦੀਆਂ ਨਹੀਂ। ਥੋੜ੍ਹਾ ਜਿਹਾ ਅਕਲ ਤੋਂ ਕੰਮ ਲਿਆ ਕਰੋ। ਜਿਹੜਾ ਵੀ ਕੋਈ ਮਨੁੱਖ ਹੈਗਾ, ਭਾਵੇਂ ਹਿੰਦੂ ਹੈ, ਭਾਵੇਂ ਮੁਸਲਮ ਹੈ, ਭਾਵੇਂ ਈਸਾਈ ਹੈ, ਭਾਵੇਂ ਸਿੱਖ ਹੈ, ਇਹ ਸਾਰਿਆਂ ਨੂੰ ਚੇਤਾਵਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।